Fateh, happy birthday to you. Hi guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ ਨੇ, ਮੈਂ ਵੀ ਚੜ੍ਹਦੀ ਕਲਾ ਵਿੱਚ ਆ। ਸੋ ਗਾਇਸ, ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ Fateh singh da Birthday celebrate. ਸੋ ਜਿਹੜਾ ਬਰਥਡੇ ਮੈਂ ਸੈਲੀਬ੍ਰੇਟ ਕੀਤਾ ਸੀ, ਮੈਂ ਤੁਹਾਨੂੰ ਕਿਹਾ ਸੀ ਨਾ ਕੱਲ ਦੇ ਵਲੌਗ ਵਿੱਚ ਕਿ ਅੱਜ ਮੈਂ ਫਤਿਹ ਦਾ ਅਪਲੋਡ ਕਰੂੰਗੀ ਬਰਥਡੇ ਦਾ। ਸੋ ਅੱਜ ਮੈਂ ਕਰਨ ਲੱਗੀ ਅਪਲੋਡ, ਤੇ ਤੁਸੀਂ ਸਾਰੇ ਨੇ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਵੀ ਕਰਨਾ ਆ ਤੇ ਇੰਜੋਇਮੈਂਟ ਵੀ, ਫੁੱਲ ਇੰਜੋਇਮੈਂਟ ਕਰਨਾ ਹੈ। ਓਕੇ, ਸੋ ਲਓ ਜੀ, ਵੇਖੋ ਫਤਿਹ ਦਾ birthday. Freestyle. Yay, my baby's birthday today. ਮੇਰਾ ਹਰਮਦਾਨ Fateh singh da Birthday ਅੱਜ ਸੁੱਖ ਨਾਲ ਕਿੰਨੇ ਸਾਲ ਦਾ ਹੋਇਆ?
6.
6. How old you?
6.
Well done. And ਇੰਨੇ ਸਾਰੇ present. Wow, lot of present for Fateh ਕੋਲ. Yay, well done Hamdan Fateh Singh. And ਫਤਿਹ ਦੀਆਂ ਪਿਕਚਰਾਂ ਵੀ ਲੱਗੀਆਂ, ਬੇਬੀ ਪਿਕਚਰਾਂ।
I'm 4.
<laughs> And ਸਾਰੀਆਂ and
I look good. I look good.
Yeah, 4 year old.
I look good.
And until 12, 12 ਤੱਕ ਹੈਗੀ ਲਾਸਟ ਵਿੱਚ। Oh yeah, 12 ਤੱਕ ਹੈਗੀ ਹੈ। And so ਫਤਿਹ ਅੱਜ 6 year old ਹੋ ਗਿਆ ਮੇਰਾ baby boy. So look at ਫਤਿਹ, ਜਲਦੀ ਵੇਖ ਲਾ। Very nice.
Six right here.
Show me your face. ਨਿੰਮਾ ਬੱਬੂ ਵਿਖਾ 6.
I'm 6.
Oh yeah, Singh Sahib.
Then I'm gonna be 7, then 8, then 9, then 10.
Yeah, I got at 12. I saw your video. Oh, I mean picture.
Then I'm gonna be 12.
ਠੀਕ ਹੈ। ਸੋ ਗਾਇਸ, ਫਾਈਨਲੀ ਮੈਂ ਆ ਗਈ ਹਾਂ ਕਿਚਨ ਤੇ, ਤੇ ਆ ਮੈਂ ਚਟਨੀਆਂ ਬਣਾਈਆਂ ਤੇ ਨਾਲੇ ਇੱਥੇ ਬਣਾਇਆ ਪਾਸਤਾ, ਮੈਗੀ, ਆ ਮੈਂ ਬਣਾਇਆ ਪਨੀਰ ਫਰਾਈਜ਼ ਐਂਡ ਗੋਭੀ fries and mushroom. So finally ਇੱਥੇ ਬਣਦੇ ਪਏ ਆ ਗਰਮਾ ਗਰਮ ਸਮੋਸੇ, because ਅੱਜ ਆ Fateh singh ਦਾ ਤੇ ਤੇਗ ਦਾ ਦੋਨਾਂ ਦਾ ਬਰਥਡੇ ਸੈਲੀਬ੍ਰੇਟ ਟੁਗੇਦਰ। ਐਕਚੁਅਲੀ ਤੇਗ ਗਰੁੱਪ ਦਾ ਵੀ ਮੈਂ ਕੀਤਾ ਸੀ, ਬਟ ਇੰਨਾ ਨਹੀਂ ਹੋਇਆ ਸੀ ਤੇ ਥੋੜਾ ਜਿਹਾ ਸੀ ਬਿਜ਼ੀ ਬਹੁਤ ਸੀ ਤੇ ਇੰਨਾ ਬਰਥਡੇ ਸੈਲੀਬ੍ਰੇਟ ਨਹੀਂ ਹੋਇਆ, ਤੇ ਮੈਂ ਕਿਹਾ ਚੱਲ ਅੱਜ ਇਕੱਠਾ ਦੋਵਾਂ ਭਰਾਵਾਂ ਦਾ ਨਾ ਟੁਗੇਦਰ ਕਰ ਦਿੰਦੀ ਆ। ਸੋ ਇੱਥੇ ਪਕੌੜੇ ਵੀ ਬਣ ਗਏ ਆ ਤੇ ਸਮੋਸੇ ਬਣਦੇ ਪਏ ਆ ਹਲੇ ਗਰਮਾ ਗਰਮ। ਤੇ ਬਸ ਹੁਣ ਇੱਥੇ ਸਭ ਕੁਝ ਡਨ ਆ, ਮਟਰ ਪਨੀਰ, ਪਾਲਕ ਪਨੀਰ, ਸਾਰਾ ਕੁਝ ਡਨ ਆ। ਤੇ ਨਾਲੇ ਗਰਮਾ ਗਰਮ ਬਣਾ ਲਏ ਸੀ ਚੌਲ ਮਟਰਾਂ ਵਾਲੇ ਐਂਡ ਆਟਾ ਗੁੰਨ ਲਿਆ ਸੀ ਪੂੜੀਆਂ ਦਾ ਮੈਦਾ, ਲਾਈਕ ਭਟੂਰੇ ਬਣਾਉਣ ਵਾਸਤੇ, ਤੇ ਬਾਅਦ ਵਿੱਚ ਬਣਾਵਾਂਗੇ। ਸਭ ਕੁਝ ਡਨ ਆ ਤੇ ਡੈਡ ਮਮ ਦੀ ਵੇਟ ਕਰਨ ਦੇ ਆ। Birthday to you. Happy birthday, dear Fateh. Happy birthday to you.
2.
Choo, my baby. ਇੱਥੇ ਸਾਡਾ ਮਾਂ ਪਿਓ ਪੁੱਤਰਾਂ ਦਾ ਨਾ ਪਿਆਰ ਚੱਲਣ ਡਿਆ ਸੀ। ਮੈਂ ਨਾ ਇਹਨੂੰ ਕਿਹਾ, ਮੇਰੇ ਨਾਲ ਪੋਚ ਖਿਚਾ ਸੋਹਣੇ ਸੋਹਣੇ, ਤੇ ਫਤਿਹ ਨੂੰ ਮੈਂ ਕਹਿੰਦੀ ਸੀ ਤੇ ਮੈਨੂੰ ਨਾ ਬਹੁਤ ਪਿਆਰ ਕਰਨ ਡਿਆ ਸੀ, ਲਾਈਕ ਲੱਗਦਾ ਵੀ ਅੱਜ ਬਹੁਤ ਕਿਊਟ ਪਿਆ ਸੀ ਇਸ ਕਰਕੇ। ਸੋ ਫਾਈਨਲੀ ਫਤਿਹ ਨੇ ਤੇ ਮੈਂ ਬਹੁਤ ਇੰਜੋਇਮੈਂਟ ਕੀਤਾ ਐਂਡ ਫਨ ਕੀਤਾ ਤੇ ਅਸੀਂ ਬਣਾਈ ਪੋਚ, because ਮੈਂ ਕਿਹਾ ਫਿਰ ਮਮ ਡੈਡ ਨੇ ਆ ਜਾਣਾ, ਫਿਰ ਥੋੜ੍ਹਾ ਬਿਜ਼ੀ ਹੋ ਜਾਣਾ। ਲਓ ਜੀ, ਆ ਹੀ ਗਏ ਸਾਰੇ ਜਣੇ। Happy birthday, dear Fateh. Happy birthday to you. Hip hip hooray!
Hip hip
hooray! Oh, wow, very nice.
Lovely cake.
Lovely cake.
Spicy cake.
That's Mbappe, that's Messi.
Who is that?
That's Ronaldo, that's Messi, and that's Kylian Mbappe, and that's
Oh my God.
This is Ronaldo.
This is
Who are you?
Yeah.
Happy birthday to you. Happy birthday to Fateh.
Yeah.
Happy birthday.
Fateh, look, Fateh, Fateh.
ਚੱਲ ਕੱਟੋ।
ਵੀਡੀਓ ਬਣਾਉਣੀ?
Happy birthday to you.
Dad, ਤੁਸੀਂ ਵੀ ਹੋ ਜਾਓ ਨਾਲ।
ਕੋਈ ਨਹੀਂ। Happy
birthday to you. ਤੁਸੀਂ ਵੀ ਫੜੋ। Happy birthday, dear Fateh. Happy birthday to you. Hip hip hooray!
Hip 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 hip
hooray! hooray!
God bless you.
Yeah.
ਚੱਲ ਪਾ ਪਲੇਟ ਤੈਨੂੰ ਖਵਾਈ। ਉਹ
Very nice, Hamadan Fateh.
ਦੇਖਣਾ, ਦੇਖਣਾ, ਓਏ। ਪੁੱਟ। ਅੱਛਾ ਤੇਰੀਆਂ ਲੱਗ ਜਾਣਾ। ਉੱਚਾ ਮੂੰਹ ਕਰ। ਤੈਨੂੰ ਤੇ ਖਾਣ ਦੀ ਪਈ ਮਨ।
Open your mouth. Fateh, look. Here, Fateh. ਜਲਦੀ, ਜਲਦੀ, ਜਲਦੀ। Good boy. Okay, give to him, give to him.
Listen, read what it says first. Wait, there's no words.
Can you read it?
There's no words.
There is word.
There's no words.
Look, Fateh, Fateh, look. Show me card, Fateh, show card.
Oh, money.
See?
Fateh, say thank you, ਵੀਰ ਜੀ।
Who's this?
That's Fateh.
That's my biting. That's your gearbox.
That's it.
Happy? ਹਗੀ ਕਰ ਲਓ, ਹਗੀ ਕਰ ਲਓ ਦੋਵੇਂ ਜਣੇ।
Oh.
ਸੋ ਗਾਇਸ, ਫਾਈਨਲੀ ਬਰਥਡੇ ਬਹੁਤ ਹੀ ਵਧੀਆ ਹੋ ਗਿਆ ਤੇ ਸੈਲੀਬ੍ਰੇਟ ਵੀ ਹੋ ਗਿਆ ਤੇ ਮੈਂ ਵਲੋਗਿੰਗ ਜਿੰਨੀ ਕੁ ਮੇਰੇ ਕੋਲ ਬਣੀ ਉਨੀ ਮੈਂ ਬਣਾ ਦਿੱਤੀ ਆ। ਤੇ ਤੁਸੀਂ please like, share and subscribe ਕਰਿਓ। ਜੇ ਚੰਗੀ ਲੱਗੀ ਆ ਨਾ ਤੇ ਪਲੀਜ਼ ਇੱਕ ਪਿਆਰਾ ਜਿਹਾ ਲਾਈਕ ਦੇ ਦਿਆ ਕਰੋ ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਦਿਆ ਕਰੋ ਜਰੂਰ, ਕਿ ਮੇਰੀ ਨਾ ਹੌਸਲਾ ਵੱਧ ਜਾਂਦਾ ਕਮੈਂਟ ਨਾਲ। So like, share and subscribe ਵੀ ਕਰ ਦਿਓ। ਚੰਗਾ, ਫਿਰ ਮਿਲਾਂਗੇ ਤੁਹਾਨੂੰ ਨਵੇਂ ਤੇ ਇੱਕ ਵਧੀਆ ਵਲੋਗ ਨਾਲ। ਉੱਥੋਂ ਤੱਕ ਸਾਰਿਆਂ ਨੂੰ ਪਿਆਰ ਵਾਲੀ ਸਤਿ ਸ਼੍ਰੀ ਅਕਾਲ ਜੀ।